ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਤੁਹਾਡਾ ਆਪਣਾ ਰਾਹੁਲ ਸ਼ਰਮਾ ਤੇ ਜਲੰਧਰ ਦੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਜਲੰਧਰ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ, ਜਿੱਥੇ ਕਿ ਦੱਸਿਆ ਜਾ ਰਿਹਾ ਜਿਹੜੇ ਵਿਅਕਤੀਆਂ ਦਾ ਇਨਕਾਊਂਟਰ ਕੀਤਾ ਗਿਆ ਉਹਨਾਂ ਤੇ ਅੱਗੇ ਵੀ ਕਾਫੀ ਲੁੱਟ ਖੋਹ ਦੇ ਪਰਚੇ ਜਿਹੜੇ ਅ, ਅ, ਦਰਜ ਸੀਗੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਤੇ ਪੁਲਿਸ ਕਮਿਸ਼ਨਰ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਨੌਜਵਾਨਾਂ ਵੱਲੋਂ ਬਟਾਲੇ ਦੇ ਵਿੱਚ ਵੀ ਅ, ਕੱਪੜਾ ਵਪਾਰੀ ਦਾ ਜਿਹੜਾ ਕਿ ਅ, ਹੱਤਿਆ ਕੀਤੀ ਗਈ ਸੀ। ਉਸ ਤੋਂ ਬਾਅਦ ਬਟਾਲਾ ਪੁਲਿਸ ਵੀ ਇਹਨਾਂ ਨੂੰ ਭਾਲ ਦੇ ਵਿੱਚ ਸੀ ਤੇ ਜਲੰਧਰ ਦੇ ਵਿੱਚ ਇਹ ਕਾਫੀ ਵੱਡੀਆਂ ਵਾਰਦਾਤਾਂ ਕਰ ਚੁੱਕੇ ਨੇ। ਇੰਨੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਾਫੀ ਭਾਲ ਕੀਤੀ ਜਾ ਰਹੀ ਸੀ ਤੇ ਅੱਜ ਅ, ਬਲੰਦਪੁਰ ਦੇ ਵਿੱਚ ਜ- ਪੁਲਿਸ ਪ੍ਰਸ਼ਾਸਨ ਵੱਲੋਂ ਅ, ਨਾਕਾਬੰਦੀ ਕੀਤੀ ਗਈ ਸੀ। ਨਾਕਾਬੰਦੀ ਦੌਰਾਨ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹ ਪੁਲਿਸ ਦੇ ਜਿਹੜੇ ਅ, ਨਾਕੇ ਦੇ ਉੱਤੋਂ ਫਰਾਰ ਹੋ ਜਾਂਦੇ ਤੇ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੇ ਮਗਰ ਗੱਡੀ ਆਪਣੀ ਲਾ ਦਿੰਦੀ ਹੈ। ਗੱਡੀ ਦੇ ਮਗਰ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਵੀ ਫਾਇਰ ਕੀਤੇ ਜਾਂਦੇ ਨੇ ਤੇ ਪੁਲਿਸ ਨੇ ਵੀ ਜਵਾਬੀ ਫਾਇਰ ਕਰਨ ਤੋਂ ਬਾਅਦ ਇਹਨਾਂ ਦਾ ਜਿਹੜਾ ਕਿ ਅ, ਗੋਲੀਆਂ ਲੱਗ ਜਾਂਦੀਆਂ ਤੇ ਇਹਨਾਂ ਨੂੰ ਕੁਝ ਨਿੱਜੀ ਹਸਪੀਟਲ ਦੇ ਵਿੱਚ ਐਡਮਿਟ ਕਰਾ ਦਿੱਤਾ ਜਾਏ ਤੇ ਉਹਦਾ ਇਲਾਜ ਚੱਲਦਾ ਹੈ। ਤੇ ਪੁਲਿਸ ਕਮਿਸ਼ਨਰ ਨੇ ਇਹ ਵੀ ਦੱਸਿਆ ਗਿਆ ਕਿ ਇਹਨਾਂ ਦੇ ਉੱਤੇ ਕਾਫੀ ਜਿਹੜੇ ਅ, ਪਹਿਲਾਂ ਵੀ ਜਿਹੜੇ ਪਰਚੇ ਦਰਜ ਕੀਤੇ ਹੋਏ ਸੀਗੇ ਤੇ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਅੱਜ ਜਲੰਧਰ ਦੇ ਵਿੱਚ ਬਲੰਦਪੁਰ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਇਹਨਾਂ ਦਾ ਕਾਊਂਟਰ ਕੀਤਾ ਗਿਆ। ਆਓ ਅਸੀਂ ਪੁਲਿਸ ਕਮਿਸ਼ਨਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਇਸ ਤਰ੍ਹਾਂ ਸੀ ਕਿ ਬਾਈ ਤਰੀਕ ਨੂੰ ਇੱਕ ਸਾਡੇ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਵਹੀਕਲ ਨੂੰ ਗਨ ਪੁਆਇੰਟ ਤੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਥਾਣਾ ਨੰਬਰ ਅੱਠ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਅਸੀਂ ਉਸ ਦੀ ਤਫਤੀਸ਼ ਸ਼ੁਰੂ ਕੀਤੀ। ਉਸ ਦੀ ਤਫਤੀਸ਼ ਦੇ ਦੌਰਾਨ ਤੇਈ ਤਰੀਕ ਨੂੰ ਸਵੇਰੇ ਸਾਡਾ ਪਰਚਾ ਦਰਜ ਹੋਇਆ। ਉਹਦੀ ਤਫਤੀਸ਼ ਦੇ ਦੌਰਾਨ ਅਸੀਂ ਆਸ-ਪਾਸ ਦੇ ਕਈ ਡਿਸਟ੍ਰਿਕਟਸ ਵਿੱਚ ਵੀ ਰੇਡਸ ਕੀਤੀਆਂ। ਫਿਰ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਜਿਹੜੇ ਸਾਡੇ ਕੇਸ ਦੇ ਵਿੱਚ ਲੋੜੀਂਦੇ ਦੋਸ਼ੀ ਸੀ, ਉਹਨਾਂ ਦਾ ਪਤਾ ਲੱਗਿਆ ਕਿ ਅੱਜ ਉਹ ਇਸ ਏਰੀਆ 'ਚ ਹੈਗੇ ਆ। ਸੋ ਇੱਥੇ ਥਾਣੇ ਦੀ ਫੋਰਸ ਵੱਲੋਂ ਤੇ ਸਟਾਫ ਦੀ ਫੋਰਸ ਵੱਲੋਂ ਨਾਕਾ ਲਾਇਆ ਗਿਆ ਸੀ, ਜਿੱਥੇ ਕਿ ਇਹਨਾਂ ਦੋਵੇਂ ਦੋਸ਼ੀਆਂ ਨੇ, ਜੋ ਕਿ ਆਇਡੈਂਟੀਫਾਈ ਕੀਤੇ ਗਏ ਸੀ ਅਰਸ਼ਦੀਪ ਸਿੰਘ ਤੇ ਤੇਜਵੀਰ ਸਿੰਘ, ਇਹਨਾਂ ਨੇ ਇੱਥੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰ ਦੇ ਵਿੱਚ ਇਹ ਦੋਵੇਂ ਜ਼ਖਮੀ ਹੋਏ ਤੇ ਜਿਹੜੇ ਕਿ ਅਸੀਂ ਹੁਣ ਸਿਵਲ ਹਸਪਤਾਲ 'ਚ ਭੇਜੇ ਹੈ।
ਮੈਡਮ,
ਮੁੱਢਲੀ ਪੁੱਛ ਮੁੱਢਲੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹਨਾਂ ਨੇ ਇਸ ਤੋਂ ਪਹਿਲਾਂ ਦਸ ਤਰੀਕ ਨੂੰ ਇੱਕ ਵਾਰਦਾਤ ਅ, ਬਟਾਲਾ ਸ਼ਹਿਰ ਵਿੱਚ ਕੀਤੀ ਸੀ, ਜਿੱਥੇ ਕਿ ਅ, ਦੋ ਅ, ਬੰਦਿਆਂ ਦੀ ਮੌਤ ਹੋਈ ਸੀ। ਸੋ ਉਸ ਕੇਸ ਦੇ ਵਿੱਚ ਇਹ ਬਟਾਲਾ ਪੁਲਿਸ ਨੂੰ ਵੀ ਲੋੜੀਂਦੇ ਸੀਗੇ। ਸੋ ਇਹ ਉੱਥੋਂ ਦੇ ਭੱਜੇ ਹੋਏ ਸੀ ਤੇ ਉਹ ਤੋਂ ਬਾਅਦ ਜਿਹੜੀ ਬਾਈ ਤਰੀਕ ਰਾਤ ਨੂੰ ਆਪਣੇ ਸ਼ਹਿਰ ਦੇ ਵਿੱਚ ਇਹਨਾਂ ਨੇ ਵਹੀਕਲ ਸਨੈਚ ਕਰਕੇ ਗਨ ਪੁਆਇੰਟ ਤੇ ਫਿਰ ਦੁਬਾਰਾ ਵਾਰਦਾਤ ਕੀਤੀ ਹੈ।
ਕਿਹੜੇ ਗੈਂਗ ਨਾਲ ਸੰਬੰਧਿਤ ਸੀ ਮੈਡਮ?
ਤੇ ਉਹ ਅਜੇ ਸਾਡੀ ਪੁ- ਮੁੱਢਲੀ ਪੁੱਛਗਿੱਛ ਵਿੱਚ ਅਜੇ ਇੰਨਾ ਹੀ ਆਇਆ ਹੈ ਕਿ ਬਟਾਲਾ ਦੀ ਜਿਹੜੀ ਇਨਸੀਡੈਂਟ ਹੈ, ਉਸ ਦੇ ਵਿੱਚ ਵੀ ਇਹ ਲੋੜੀਂਦੇ ਹਨ ਤੇ ਹੋਰ ਇਹਨਾਂ ਦੀ ਅਜੇ ਡਿਟੇਲਸ ਪੁੱਛਗਿੱਛ ਡਿਸਚਾਰਜ ਤੋਂ ਬਾਅਦ ਫਿਰ ਕੀਤੀ ਜਾਏਗੀ।
ਬਟਾਲੇ ਤੋਂ ਬਾਅਦ ਇੱਥੇ ਇੱਥੇ ਲੁਕੇ ਹੋਏ ਸੀ ਮੈਡਮ ਇਹ?
ਇਸ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਆਪਣਾ ਤੇਈ ਤਰੀਕ ਨੂੰ ਮੁਕੱਦਮਾ ਦਰਜ ਕਰਕੇ ਉਸ ਤੋਂ ਬਾਅਦ ਦੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਈਆਂ, ਆਪਾਂ ਸ਼ੇਅਰ ਕੀਤੀਆਂ ਕਿ ਇਹਨਾਂ ਦੋਵਾਂ ਦਾ ਅਸੀਂ ਜਦ ਹੁਣ ਥੋੜੀ ਪੁੱਛਗਿੱਛ ਹੋਈ ਹੈ, ਜਿੰਨੀ ਥੋੜੀ ਦੇਰ 'ਚ ਹੋ ਪਾਈ, ਉਸ ਦੇ ਵਿੱਚ ਇਹਨਾਂ ਦਾ ਆਂਦਾ ਕਿ ਇਹ ਬਟਾਲੇ ਵਾਲੇ ਵਾਰਦਾਤ 'ਚ ਵੀ ਬਟਾਲਾ ਪੁਲਿਸ ਨੂੰ ਲੋੜੀਂਦੇ ਸੀਗੇ। ਸੋ ਜਿਹੜੀਆਂ ਅਗਲੀਆਂ ਹੋਰ ਡਿਟੇਲਸ ਹੈਗੀਆਂ, ਅਸੀਂ ਉਹਨਾਂ ਦੇ ਨਾਲ ਮਿਲ ਕੇ ਜਿਵੇਂ ਵੀ ਆਉਣਗੀਆਂ, ਅਸੀਂ ਦੱਸਾਂਗੇ।
ਹਾਂਜੀ, ਮੌਕੇ ਤੋਂ ਹਾਂਜੀ ਮੌਕੇ ਤੋਂ ਇਹਨਾਂ ਤੋਂ, ਇਹ ਮੋਟਰਸਾਈਕਲ ਤੇ ਸਵਾਰ ਸੀਗੇ, ਮੌਕੇ ਤੋਂ ਇਹਨਾਂ ਤੋਂ ਦੋ ਵੈਪਨ ਰਿਕਵਰ ਹੋਏ ਹੈ ਤੇ ਅਸੀਂ ਅਜੇ ਇਸ 'ਚ ਅੱਗੇ ਹੋਰ ਤਫਤੀਸ਼ ਕਰਨੀ ਹੈ ਆਪਣੀ ਕਿ ਇਹ ਵੈਪਨ ਦਾ ਸੋਰਸ ਕੀ ਸੀਗਾ, ਇੱਥੇ ਸਾਡੇ ਏਰੀਆ ਦੇ ਵਿੱਚ ਕਿਵੇਂ ਸੀਗੇ। ਸੋ ਜਿਵੇਂ ਵੀ ਹੋਰ ਕੋਈ ਚੀਜ਼ ਸਾਹਮਣੇ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ।
ਮੈਡਮ, ਮੋਟਰ ਮੋ- ਮੋਟਰਸਾਈਕਲ ਬਾਰੇ ਦੱਸ ਦਿਓ ਇਹ ਵੀ ਜਿਹੜਾ।
Thank ਨਹੀਂ ਜੀ, ਗ੍ਰੇਸ ਏਰੀਆ ਜੋ ਵੀ ਡਿਟੇਲ ਆਏਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਠੀਕ ਹੈ।
ਮੈਮ, ਟੋਟਲ ਕਿੰਨੀ ਫਾਇਰਿੰਗ ਹੋਈ ਹੈ ਇਸ ਬਾਰੇ?
ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲੰਧਰ ਦੇ ਵਿੱਚ ਵੀ ਇਹਨਾਂ ਨੇ ਕਾਫੀ ਵਾਰਦਾਤਾਂ ਕੀਤੀਆਂ ਤੇ ਬਟਾਲਾ ਦੇ ਵਿੱਚ ਕੱਪੜਾ ਵਪਾਰੀਆਂ ਦੇ ਉੱਤੇ ਵੀ ਗੋਲੀਆਂ ਚਲਾ ਕੇ ਉਹਨਾਂ ਦਾ ਮਰਡਰ ਕੀਤਾ ਗਿਆ ਸੀ। ਇਹਨਾਂ ਦੀ ਬਟਾਲਾ ਪੁਲਿਸ ਵੱਲੋਂ ਵੀ ਭਾਲ ਕੀਤੀ ਜਾ ਰਹੀ ਸੀ ਤੇ ਜਲੰਧਰ ਪੁਲਿਸ ਵੱਲੋਂ ਵੀ ਭਾਲ ਕੀਤੀ ਜਾ ਰਹੀ ਸੀਗੀ ਤੇ ਉਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਤੇ ਦੋ ਵੈਪਨ ਮਿਲੇ ਨੇ, ਉਹ ਵੀ ਅ, ਜਾਂਚ ਦੇ ਵਿੱਚ ਹੈ ਤੇ ਘੱਟੋ ਘੱਟ ਦਸ ਤੋਂ ਅੱਠ ਤੋਂ ਦਸ ਫਾਇਰ ਜਿਹੜੇ ਕੀਤੇ ਗਏ ਸੀ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਉੱਤੇ ਫਾਇਰ ਕੀਤੇ ਗਏ ਤੇ ਉਹਨਾਂ ਨੂੰ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਹੈ।